ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬਗੀਚੇ ਭਾਈ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਤੇ 2 ਮੱਝਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ ਭਾਜੀ।
ਚਲ ਸਭ ਵਧੀਆ ਚਾਹੀਦਾ ਜੀ। ਕਿੰਨੀਆਂ ਫਿਰ ਅੱਜ?
ਹੈ ਤੇ ਹਰਪ੍ਰੀਤ ਭਾਜੀ ਸੱਤਾਂ ਦੀ ਹੀ ਚੈਨ।
ਅੱਛਾ।
ਤੇ ਟੁੱਟ ਗਈ ਵਿੱਚੋਂ ਦੂੰ ਦੀ।
ਸੱਤਾਂ ਸੱਤਾਂ ਦਾ ਕੰਮ ਅੱਗੇ ਚੱਲਦਾ ਸੀ ਹਮੇਸ਼ਾ।
ਹਾਂਜੀ, ਇਹ ਦੋ ਮੈਂ ਨਾ ਸਾਰੀਆਂ ਵੇਖੀਆਂ, ਦੋ ਹੋਰ ਵੇਖੀਆਂ ਅੱਜ ਇਹਨਾਂ ਚੋਂ ਸੱਤ ਹੀ।
ਉਦਣ ਵਾਲੀਆਂ ਵੇਖ ਗਈਆਂ ਸੱਤ ਦੀਆਂ ਸੱਤ ਹੀ? ਅੱਛਾ, ਅੱਜ ਵੀ ਸੱਤ ਹੀ।
ਮਈਆਂ ਅੱਜ ਦੋ ਬੱਚੇ ਵਾਲੀਆਂ ਸੀ ਤੇ ਚਲ ਗਈਆਂ, ਇੱਕ ਤੇ ਲਾਗੇ ਚਲ ਗਈ ਸੂਰੇਪੁਰ।
ਅੱਛਾ।
ਤੇ ਇੱਕ ਅਜਨਾਲੇ ਤੋਂ ਅੱਗੇ ਗਈ ਜੀ।
ਹੁਣ ਪੰਜ ਰਹਿ ਗਈਆਂ ਫਿਰ।
ਹੁਣ ਪੰਜ ਰਹਿ ਗਈਆਂ।
ਠੀਕ, ਮਾਲ ਹੁਣ ਨਾਲੋਂ ਨਾਲ ਵਿਕਦਾ ਜਾਂਦਾ ਸਾਰਾ ਹਨਾ?
ਨਾਲੋਂ ਨਾਲ ਹੀ ਬਾਬੇ ਦੀ ਕਿਰਪਾ ਨਾਲ ਵੇਚਦਾ ਜਾਂਦਾ। ਉਹ ਵੀ ਉਹਦਾ ਵੀਡੀਓ ਤੇ ਵਿਕੀਆਂ ਜੀ।
ਠੀਕ। ਅੱਛਾ, ਉਹ
ਉਹਨਾਂ ਵੀਰਾਂ ਨੇ ਵੇਖੀਆਂ ਤੇ ਫਿਰ ਮੈਂ ਉਹਨਾਂ ਨੂੰ ਹਾਂ, ਮੈਂ ਉਹਨੂੰ ਕਹਿੰਦਾ ਮਾਲ ਆਉਣ ਡਿਆ ਤੇ ਫਿਰ ਉਸ ਵਕਤ ਹੀ ਆ ਗਏ ਸੀ ਅੱਜ।
ਪਹਿਲੀਆਂ ਵੀਡੀਓ ਵੇਖ ਕੇ ਆ ਗਏ ਹੋਣੇ ਨਾ। ਠੀਕ ਹੈ ਜੀ।
ਹਾਂਜੀ।
ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ।
ਹਾਂਜੀ।
ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
ਮਨਜੋਤ ਸਿੰਘ ਬੋਲ ਫਿਰ।
9592364209।
ਹੋਰ ਮਨਜੋਤ, ਠੀਕ ਠਾਕ ਆ?
ਹਾਂਜੀ।
ਇਹ ਪਹਿਲੇ ਨੰਬਰ ਤੇ ਆਇਆ ਜੇ ਫੋਰਥ ਕਲਾਸ ਚੋਂ।
ਅੱਛਾ।
ਵੇਖ ਲਓ, ਇਹ ਨਾ ਕੋਈ ਕਵੇ ਵੀ ਇਹ ਡੰਗਰਾਂ ਦਾ ਕਰਦਾ ਤੇ ਖਰੇ ਪੜਦਾ ਨਹੀਂ ਆ।
ਅੱਛਾ।
ਹਾਂਜੀ, ਪਹਿਲੇ ਨੰਬਰ ਤੇ ਆਇਆ ਜੇ।
ਪਹਿਲੇ ਨੰਬਰ ਤੇ ਆਇਆ ਤੂੰ?
ਮਨਜੋਤ ਸਿੰਘ ਦੱਸ। ਇਹ
ਕਿਹੜੀ ਕਲਾਸ ਚੋਂ?
ਮੈਂ ਫੋਰਥ ਚੋਂ।
ਫੋਰਥ ਚੋਂ।
ਫੋਰਥ ਚੋਂ ਪਹਿਲੇ ਨੰਬਰ ਤੇ ਆ ਗਏ।
ਹਾਂ, ਇਹਦਾ ਦੋਸਤ ਇਹ ਕਿੰਨਵੇਂ ਤੇ ਆਇਆ ਜੋਤ?
ਆ ਵੀ ਨਹੀਂ, ਆ ਤੀਜੇ ਤੇ।
ਤੀਜੇ ਤੇ ਆਇਆ ਜੀ।
ਠੀਕ ਹੈ, ਫਿਰ ਤੇ ਦੋਵੇਂ ਪੜਨ ਵਾਲੇ ਆ ਤੇ।
ਹਾਂ ਹਾਂ,
ਠੀਕ, ਤੇ ਅੱਜ ਫਿਰ ਰੇਟ ਕਰ ਦਿਓ ਜਾਇਜ਼ ਜੇ ਫਿਰ।
ਅੱਜ ਭਾਜੀ ਜਾਇਜ਼ ਹੀ ਆ।
ਠੀਕ ਆ।
ਹਾਂ, ਰੇਟ ਆਪ ਤੁਹਾਨੂੰ ਪਤਾ ਆਪਣੇ ਜਾਇਜ਼ ਹੀ ਹੁੰਦੀ ਜੀ। ਉਹਦਾ ਹੁਣ ਬਾਹਰ ਤੇ ਹੋ ਗਈ ਭਾਜੀ ਹਰਪ੍ਰੀਤ, ਬਾਹਰ ਨਹੀਂ ਡੰਗਰ ਲੈਂਦੇ ਬਾਹਰ ਬਾਜ਼ਾਰ ਨਹੀਂ, ਥੋੜਾ ਨਹੀਂ, ਬਹੁਤ ਜ਼ਿਆਦਾ ਜੀ।
ਠੀਕ ਹੈ। ਹਾਂਜੀ, ਆਹ ਥੋੜਾ ਹੁਣ ਬਾਜ਼ਾਰ ਥੋੜਾ ਜਿਹਾ ਤੇਜ਼ ਹੋ ਗਿਆ ਵਾ, ਕਿਉਂਕਿ ਹੁਣ ਗਾਹਕ ਵੀ ਕਾਫੀ ਆ ਤੇ ਵੇਚਣ ਵਾਲੇ ਘੱਟ ਆ ਤੇ ਖਰੀਦਣ ਵਾਲੇ ਜ਼ਿਆਦੇ ਆ।
ਗਾਹਕ ਬੜਾ ਜ਼ਿਆਦਾ ਜੀ ਹੁਣ, ਵੇਚਣ ਵਾਲੇ ਘੱਟ ਆ ਹੁਣ ਗਾਹਕ। ਤੁਹਾਨੂੰ ਪਤਾ ਹੁਣ ਜਿਹੜੇ ਆਮ ਹੀ ਵੇਚਣ ਵਾਲੇ ਉਹ ਬਹਿੰਦੇ ਜਾਂਦੇ ਆ,
ਪੋਜੀਸ਼ਨ ਤੇਰੇ ਕੋਲ ਨਹੀਂ ਆਈ ਤੇ ਜਿਹਦੇ ਵੀ ਨਹੀਂ ਆਇਆ,
ਹਾਂਜੀ ਹਾਂਜੀ।
ਜਿਸ ਤਰ੍ਹਾਂ ਸਿਆਲ 'ਚ ਹੀ ਵਿਹਲੇ ਲੋਕ ਹਨਾ।
ਛੋਟੀ ਦੇ ਵੀ ਨਹੀਂ ਆਇਆ।
ਠੀਕ ਹੈ ਜੀ। ਤੇ ਕਿੱਧਰੋਂ ਸ਼ੁਰੂ ਕਰੀਏ ਫਿਰ?
ਇਹ ਤੋਂ ਹੀ ਕਰੀਏ ਸ਼ੁਰੂ, ਨਿੱਕੇ ਮੁੱਲ ਤੋਂ ਹੀ।
ਚਲੋ ਫਿਰ ਨਿੱਕੇ ਮੁੱਲ ਤੋਂ ਕਹਿੰਦੇ ਸ਼ੁਰੂ ਕਰੀਏ ਅੱਜ।
ਇਧਰੋਂ ਜੀ ਭਾਜੀ।
ਦੱਸੀਏ ਫਿਰ ਇਹਦੇ ਬਾਰੇ।
ਹਾਂਜੀ, ਇਸ ਲਈ ਹਰਪ੍ਰੀਤ ਭਾਜੀ 9 ਕਿਲੋ ਦੁੱਧ ਹੋਊ ਤੇ ਗਰੰਟੀ ਨਾ 20 ਦਿਨਾਂ ਦੀ ਸੂਈ ਹੋਊ, ਗਰੰਟੀ ਨਾ।
ਅੱਛਾ। ਅੱਛਾ।
ਬੱਚਾ ਨਹੀਂ ਜਿਹੜਾ ਹੈਗਾ ਨਾ, ਹੈ ਨਹੀਂ ਜੀ।
ਅੱਛਾ, ਇਹਦਾ ਬੱਚਾ ਨਹੀਂ ਹੈਗਾ। ਤੇ ਤੋਰ ਦਈਏ ਫਿਰ ਇਹਨਾਂ।
ਤੋਰ ਦਿੰਦੇ ਭਾਜੀ।
ਬੱਚੇ ਜਿਹੜੇ ਆ ਠੰਡ 'ਚ ਮਰ ਗਏ ਪਿੱਛੇ ਜੇ। ਠੰਡ ਹੱਲੇ ਵੀ ਜਿਹੜੀ ਕਾਫੀ ਆ।
ਹਾਂਜੀ,
ਇਹ ਆ ਕਿ ਦਿਨ ਦੇ ਵਿੱਚ ਧੁੱਪ ਧੁੱਪ ਲੱਗ ਜਾਂਦੀ ਆ।
ਵੈੜ ਬਿਲਕੁਲ ਸੱਜਰਿਆ ਹਰਪ੍ਰੀਤ ਭਾਜੀ।
ਠੀਕ ਹੈ ਜੀ।
ਹਾਂਜੀ, ਇਹ ਸਿੰਗ ਵੀ ਇਹਦੇ ਹਿਲਦੇ ਆ ਹਰਪ੍ਰੀਤ ਭਾਜੀ।
ਠੀਕ ਹੈ।
ਹਾਂ,
ਚਲੋ ਬੰਦ ਵੀਰ ਜੀ ਫਿਰ। ਤੇ ਇਸ ਤਰ੍ਹਾਂ ਵੀਰ ਜੀ ਫਿਰ ਵੀਰਾਂ ਭਰਾਵਾਂ ਦੀ ਰੌਣਕ ਲੱਗੀ ਰਹਿੰਦੀ ਸਾਰਾ ਦਿਨ।
ਮੈਂ ਨਾ ਲੱਗੀ ਰਹਿੰਦੀ ਭਰਾਵਾਂ ਨਾਲ।
ਠੀਕ ਆ।
ਹਾਂਜੀ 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 ਹਾਂਜੀ, ਇਹ ਆਪਣਾ ਵੀਰ ਆ ਜੋਬਨ ਆ, ਇਹ ਜੋਲੀ ਭਾਜੀ ਨਾਲ ਇਹਨਾਂ ਦਾ ਬੜਾ ਪਿਆਰ ਆ, ਮੇਰੇ ਕੋਲ ਮਾਲ ਮੂਲ ਕਰਦੇ ਆ।
ਕੁਰਸੀਆਂ ਭਰੀਆਂ ਹੀ ਰਹਿੰਦੀਆਂ, ਕੋਈ ਆ ਗਿਆ ਕੋਈ ਚੱਲ ਗਿਆ। ਅੱਛਾ। ਅੱਛਾ ਅੱਛਾ।
ਜੋਲੀ ਭਾਜੀ ਨਹੀਂ ਆਪਣੇ ਸੋਈਆਂ ਵਾਲੇ।
ਠੀਕ ਹੈ ਜੀ। ਹਾਂਜੀ, ਸੋਈਆਂ ਕਲਾਂ ਆਪਣੇ ਜੋਲੀ ਭਾਜੀ ਹੋਣੀ।
ਹਾਂਜੀ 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 ਹਾਂਜੀ, ਤੇ ਆਪਾਂ ਇਹਨਾਂ ਨੂੰ ਕੀਤਾ ਮਾਲ।
ਠੀਕ ਹੈ। ਉਹਨਾਂ ਤੋਂ ਵੀ ਮਾਲ ਜਿਹੜਾ ਖੜਦੇ ਆ।
ਹਾਂਜੀ, ਦੁੱਧ ਭਾਈ ਪੱਕਾ ਲੀਟਰ 9 ਹੋਊਗਾ।
ਠੀਕ ਆ।
ਹਾਂਜੀ।
ਤੇ ਕਿੰਨਾ ਇਹਦਾ ਫਿਰ ਮੁੱਲ ਮਨਜੋਤ?
ਇਹਦਾ ਮੁੱਲ 25,000 ਦੀ।
25,000 ਕਰਨਾ ਵਿੱਚ ਮਾਣ?
23,000 ਦੀ ਦੇ ਦਾਂਗੇ।
23,000 ਦੀ। ਚਲੋ ਮੌਕੇ ਤੇ ਮਾਣ ਹੋਰ ਹੋ ਜਾਊਗਾ ਨਾ।
ਹਾਂਜੀ, ਕੋਈ ਗੱਲ ਨਹੀਂ, ਮੌਕੇ ਤੇ ਕਰਾਂਗੇ ਆਪਾਂ ਮਾਣ।
ਠੀਕ ਆ।
ਹਾਂਜੀ।
ਤੇ ਹੁਣ ਇੱਕ ਆ ਜਿਹੜੀ ਹੈ ਜਰਸੀ ਵੈੜ ਤੁਹਾਨੂੰ ਦਿਖਾਉਣੀ ਆ।
ਹਾਂਜੀ।
ਤੇ ਥਣ ਇਹਦੇ ਵੀ ਦੇਖ ਸਕਦੇ ਲਾਗੇ ਤਾਂ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਬਰੀਕ ਬਰੀਕ ਚੰਗੀਆਂ। ਦੱਸੀਏ ਵੀਰ ਜੀ, ਇਹ ਕਿੰਨਵਾਂ ਸੂਆ ਸੂਈ ਜੀ?
ਇਹ ਪਹਿਲਾ ਹੀ ਸੂਆ ਜੀ ਹਰਪ੍ਰੀਤ ਭਾਜੀ।
ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ 15 ਤੋਂ 20 ਦਿਨ ਦੇ ਵਿੱਚ ਹੋ ਗਿਆ ਉਹ।
ਅੱਛਾ ਜੀ।
ਹਾਂਜੀ, ਵੱਛੀ ਇਹਦੇ ਮਗਰ ਆ।
ਇਹਦੇ ਮਗਰ ਵੱਛੀ ਆ।
ਹਾਂਜੀ, ਉਹ ਵੇਖੋ ਜੇ ਮੈਲਾ ਮਾਰਨਾ ਨੇ ਸ਼ੁਰੂ ਕੀਤਾ ਥੱਲੇ ਪੂਛ ਤੇ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ 10 ਤੋਂ ਪਲੱਸ ਉਹ 10 ਲਾ ਲਓ ਤੁਸੀਂ।
ਤੋਰੋ ਫਿਰ ਇਹਨੂੰ ਵੀ।
ਹਾਂਜੀ ਹਾਂਜੀ।
ਬਾਕੀ ਉਸ ਤਰ੍ਹਾਂ ਕੱਦ ਕਾਠ ਜਿਹੜਾ ਚੰਗਾ ਇਹਦਾ ਵੀ। ਸੂਆ ਪਹਿਲਾਂ ਹੀ ਦੱਸਦੇ ਆ। ਤੇ ਥੱਲਿਓਂ ਵੀ ਦੇਖ ਸਕਦੇ ਸਫਾਈ ਚ ਜਿੰਨੀ ਵੀ ਆ। ਤੇ ਮਨਜੋਤ, ਇਹਦਾ ਕੀ ਮੁੱਲ ਫਿਰ?
ਇਹਦਾ ਮੁੱਲ 35,000 ਦੀ।
35,000 ਵਿੱਚੋਂ ਕਿੰਨਾ ਕਰਨਾ ਮਾਣ?
30,000 ਦੀ ਦੇ ਦਾਂਗੇ।
ਅੱਛਾ, 30,000 ਦੀ ਦੇ ਦੇਣੀ ਹੈ। ਤੇ ਦੁੱਧ 10 ਕਿਲੋ ਵੀਰ ਜੀ ਹੈਗਾ ਪੱਕਾ ਫਿਰ?
ਲੀਟਰ ਵਾਲਾ ਦੁੱਧ ਸਵੇਰੇ 7 ਵਜੇ ਦੀ ਚੁਆਈ ਜੇ ਇਹਦੀ।
ਅੱਛਾ।
ਚੋ ਕੇ ਤੇ ਫਿਰ ਲਿਆਂਦੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਇੱਕ ਤੀਸਰੇ ਨੰਬਰ ਤੇ। ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੀ।
ਬਹੁਤ ਚੰਗੀ ਵੈੜ ਹੈ ਭਾਜੀ ਇਹ।
ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹ ਪਰਸੋਂ ਦੀ ਸੂਈ ਹੈ, ਵੱਛੀ ਬੜੀ ਸ਼ਾਨਦਾਰ ਹੈ ਭਾਜੀ ਇਹਦੇ ਮਗਰ।
ਅੱਛਾ ਅੱਛਾ, ਦੋਵਾਂ ਮਗਰ ਵੱਛੀਆਂ ਹੀ ਆ।
ਦੋਵਾਂ ਮਗਰ ਹੀ ਵੱਛੀਆਂ ਜੀ।
ਤੇ ਇਹਦੇ ਕੋ ਅਜੇ ਤੇ ਬੋਲਾ ਹੀ ਹੋਣਾ ਫਿਰ?
ਬੋਲਾ 10 ਤੋਂ ਪਲੱਸ ਹੀ ਹੈ।
ਤੇ ਇਹ ਕਿੰਨਾ ਚਵਾਈ ਜਾਊਗੀ?
ਇਹ 15 ਕਿਲੋ ਚਵਾਊ ਵੱਛੀ ਦੁੱਧ।
ਸੂਆ ਕਿੰਨਵਾਂ?
ਸੂਆ ਪਹਿਲਾ ਹੀ।
ਤੋਰੋ ਹਾਂ ਫਿਰ ਇਹਨੂੰ।
ਹਾਂਜੀ।
ਬਾਕੀ ਰੰਗ ਰੂਪ ਦੀ ਜਿਹੜੀ ਚੰਗੀ ਹੈ ਇਹ ਵੀ। ਵੱਛੀਆਂ ਦੇ ਇਹਨਾਂ ਦੀਆਂ ਤੁਹਾਨੂੰ ਹੁਣੇ ਦਿਖਾ ਦਿੰਨੇ ਆ। ਬਾਕੀ ਜੇ ਟਾਈਮ ਜਿਹੜਾ ਵਾ ਜੇ ਸਵੇਰ ਦੇ ਟਾਈਮਾਂ 'ਚ ਹੀ ਆ ਤੇ ਮਾਲ ਜੇ ਕੁਛ ਆਇਆ ਹੋਇਆ ਹੀ ਆ। ਤੇ ਮਨਜੋਤ, ਇਹਦਾ ਮੁੱਲ?
ਇਹਦਾ ਮੁੱਲ 40,000 ਜੀ।
ਤੇ ਕਿੰਨਾ ਕਰਨਾ ਮਾਣ?
36,000 ਦੀ ਦੇ ਦਾਂਗੇ।
36,000 ਦੀ।
ਹਾਂਜੀ।
ਵਿੱਚ ਹੋਰ ਕਰਨਾ ਮਾਣ?
35,000 ਦੀ ਦੇ ਦਾਂਗੇ ਲਾਸਟ।
35,000 ਦੀ।
ਹਾਂਜੀ।
ਚਲੋ ਬਾਕੀ ਕੋਈ ਫੋਨ ਲਾਵੇ ਹਨਾ ਵੀਰ ਜੀ, ਮਾਨਤਨ।
ਹਾਂਜੀ, ਬਾਕੀ ਕੋਈ ਫੋਨ। ਵੱਛੀ ਭਾਈ ਬੜੀ ਚੰਗੀ ਆ, ਬਿਲਕੁਲ ਤਾਜੀ ਆ ਵੱਛੀ ਸੂਈ।
ਠੀਕ ਹੈ ਜੀ। ਠੀਕ ਹੈ।
ਹਾਂਜੀ ਹਾਂਜੀ, ਆਹ ਵੇਖੋ ਵੱਛੀ ਇਹਦੀ ਡੱਬੀ ਦੀ ਆ ਜੇ,
ਵੱਛੀਆਂ ਇਹਨਾਂ ਦੀਆਂ ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਡੱਬੀ ਗਾਂ ਦੀ ਵੱਛੀ ਆ ਆ
ਤੇ ਦੂਜੀ ਦੀ ਉਹ ਜੀ, ਉਹਦੇ ਮਗਰ ਵੀ ਜਰਸੀ ਵੱਛੀ ਏ।
ਤੇ ਉਹਦੇ ਮਗਰ ਜਰਸੀ ਵੱਛੀ ਆ ਜਿਹੜੀ ਆ ਵਾਲੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਇੱਕ ਆਹ ਝੋਟੀ ਤੁਹਾਨੂੰ ਦਿਖਾਉਣੀ ਆ।
ਹਾਂਜੀ।
ਕਿੰਨਾ ਜੇ ਵੀਰ ਜੀ ਇਹਦੇ ਕੋਲ ਦੁੱਧ?
ਇਹਦੇ ਕੋਲ ਹਰਪ੍ਰੀਤ ਭਾਜੀ ਦੁੱਧ ਤੇ ਹੈਗਾ ਸੀ 10 ਤੋਂ ਪਲੱਸ ਹੀ।
ਅੱਛਾ।
ਇਹਦੀ ਉਹ ਬੂਸ਼ੀ ਬਣਾ ਲਈ ਆ, ਬਿਲਕੁਲ ਤਾਜੀ ਸੂਈ ਆ।
ਅੱਛਾ। ਅੱਛਾ, ਬੱਚਾ ਉਹ ਟੰਗਿਆ ਸਾਹਮਣੇ।
ਹਾਂਜੀ, ਇਹਦੀ ਆਪਣੇ ਤੋਂ ਇੱਕ ਵੀਡੀਓ ਛੱਡ ਕੇ ਪਿਛਲੀ ਚ ਤਾਜੀ ਦੀ ਵੀਡੀਓ ਹੈਗੀ ਆ, ਵੀਰ ਭਰਾ ਕੋਈ ਕੱਢ ਕੇ ਵੇਖ ਸਕਦਾ।
ਅੱਛਾ। ਅੱਛਾ।
ਬਿਲਕੁਲ ਵੱਧ ਤੋਂ ਵੱਧ 12 ਜਾਂ 13 ਦਿਨ ਸੂਈ ਹੋਏ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਹੁਣ ਵੀ ਦੁੱਧ ਦੇ ਥੱਲੇ 8-9 ਕਿਲੋ ਲੀਟਰ ਵਾਲਾ।
8 ਕਿਲੋ ਦੁੱਧ, 8-9 ਲੀਟਰ ਹੈਗਾ ਜਿਹੜਾ।
8 ਤੇ 9, 8 ਦੇ 9 ਦੇ ਵਿੱਚ ਹੋਊ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਤੇ ਆਹ ਥਣ ਦੇਖ ਸਕਦੇ ਇਹਦੇ ਵੀ। ਸੂਆ ਕਿੰਨਵਾਂ ਹੋਊਗਾ ਇਹਦਾ?
ਸੂਆ ਭਾਜੀ ਦੂਜਾ ਜੀ।
ਤੋਰ ਦੋ ਇੱਕ ਵਾਰੀ।
ਹਾਂਜੀ।
8-9 ਲੀਟਰ ਹੈਗਾ, ਬੱਚਾ ਇਹਦਾ ਮਰ ਗਿਆ ਵਾ ਹੁਣ। ਉਸ ਤਰ੍ਹਾਂ ਜਿਹੜਾ ਕੱਦ ਕਾਠ ਇਹਦਾ ਜਿਹੜਾ ਚੰਗਾ।
ਆਹ ਜੀ ਭਾਜੀ ਇਹਦੀ ਭੂਸ਼ੀ
ਠੀਕ ਹੈ।
ਇੱਥੇ ਇਹਦੇ ਨਾਲ, ਠੀਕ ਆ।
ਠੀਕ ਹੈ ਜੀ। ਤੇ ਇਹਦਾ ਮਨਜੋਤ ਕੀ ਮੁੱਲ ਫਿਰ?
ਇਹਦਾ ਮੁੱਲ 60,000 ਜੀ।
ਅੱਛਾ, ਤੇ ਕਿੰਨੇ ਦੀ ਦੇਣੀ ਆਪਾਂ ਇਹ?
ਹਾਂਜੀ। 55,000 ਦੀ ਦੇਵਾਂਗੇ।
55,000 ਦੀ।
ਹਾਂਜੀ।
ਮੌਕੇ ਤੇ ਹੋਰ ਕਰਨਾ ਮਨ ਕੋ ਫੋਨ ਲਾਵੇ ਇੱਕ ਵਾਰੀ ਹਨਾ, ਮੌਕੇ ਤੇ ਹੋ
ਕੋਈ ਨਹੀਂ ਕਰਨਾ ਹੈ ਮੁੱਲ।
ਹਾਂਜੀ ਹਾਂਜੀ ਭਾਜੀ, ਕੋਈ ਨਹੀਂ, ਕਰਾਂਗੇ ਮਾਨ ਕੇ।
ਜਾਊਗਾ। ਠੀਕ ਹੈ ਜੀ।
ਹਾਂਜੀ।
ਤੇ ਹੁਣ ਇੱਕ ਆਹ ਮੱਝ ਨੀਲੀ ਦੀ।
ਹਾਂਜੀ, ਇਹ ਤੋਕੜ ਗੱਭਣ ਜੇ ਭਾਜੀ, ਚੈੱਕ ਕਰਾ ਕੇ ਫਿਰ।
ਚੈੱਕ ਪਾਸ। ਅੱਛਾ, ਤੇ ਕਿੰਨਾ ਇਹਦੇ ਕੋਲ ਦੁੱਧ?
ਹਾਂਜੀ। ਇਹਦੇ ਕੋਲ ਭਾਜੀ ਘਰ ਜਿੱਥੋਂ ਲਈ ਆ ਉੱਥੇ 6 ਕਿਲੋ ਦੀ ਧਾਰ ਤੇ ਮਿਲਦੀ ਸੀ, ਹੁਣ ਤੁਸੀਂ 5 ਲਾ ਲਓ, ਕਿਉਂਕਿ ਕਿਲੋ ਖੰਡ ਦਾ ਫਰਕ ਪੈ ਜਾਂਦਾ ਆਣ ਕੇ।
ਅੱਛਾ, ਤੇ ਕਿੰਨੇ ਚਿਰ ਦੀ ਚੈੱਕ ਪਾਸ 'ਚ?
5 ਮਹੀਨਿਆਂ ਤੋਂ ਉੱਪਰ ਜੀ, ਤੇ ਪੰਜਾਂ ਦੀ ਲਾ ਲਓ, ਬਾਕੀ ਪੰਜਾਂ ਤੋਂ ਉੱਪਰ ਆ।
ਠੀਕ ਹੈ ਜੀ।
7 ਤਰੀਕ ਨੂੰ 5 ਮਹੀਨੇ ਹੋਏ, 2-3 ਦਿਨ ਉੱਤੇ ਪੰਜਾਂ ਦੀ ਜੀ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ,
ਬਾਕੀ ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਜਿਹੜੀ ਚੰਗੀ, ਇਹਨੇ ਤੇ ਸੱਜਰ ਨੇ ਵੀ ਦੁੱਧ ਚੰਗਾ ਚਵਾਇਆ ਹੋਣਾ ਵਾ।
ਬਹੁਤ ਚੰਗੀ ਮੈਂ ਭਾਜੀ, 15 ਕਿਲੋ ਤਾਜੀ ਮੈਂ ਦੁੱਧ ਚਵਾਇਆ ਜੀ।
ਠੀਕ ਹੈ ਜੀ।
ਹਾਂਜੀ,
15 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਨੇ ਸੱਜਰ ਨੇ ਜਿਹੜਾ ਚਵਾਇਆ। ਉਸ ਤਰ੍ਹਾਂ ਜਿਹੜੇ ਬੋਡੀ ਸਟਰਕਚਰ ਚੰਗੇ ਦੀ ਆ। ਥੱਲਿਓਂ ਵੀ ਹਵਾਨਾ ਦੇਖ ਸਕਦੇ ਜੇ, ਜਿੱਦਣ ਇਹ ਤਿਆਰ ਹੋਈ ਚੰਗਾ ਹਵਾਨਾ ਭਰਨਾ ਇਹਨੇ।
ਉਦਾਂ ਬੱਗੀ ਨਾਸ ਵਾਲੀ ਭਾਜੀ।
ਠੀਕ ਹੈ ਜੀ। ਤੇ ਮਨਜੋਤ ਇਹਦਾ ਕੀ ਰੱਖਣਾ?
ਇਹਦਾ ਮੁੱਲ 60,000 ਜੀ।
ਅੱਛਾ, ਕਿੰਨੇ ਦੀ ਦੇਣੀ ਹੈ?
ਹਾਂਜੀ। 55,000 ਦੀ ਦੇਵਾਂਗੇ।
ਅੱਛਾ, ਇਹ ਵੀ 55 ਦੀ ਦੇਣੀ ਹੈ। ਤੇ ਮੌਕੇ ਤੇ ਹੋਰ ਕਰ ਦੇ।
ਕਰਨਾ ਹੋਰ ਜਦੋਂ ਮਾਨ ਕਰਦੇ।
52,000 ਦੀ ਦੇਵਾਂਗੇ।
ਅੱਛਾ, 52,000 ਦੀ।
52 ਦੀ ਭਾਜੀ ਦੇ ਦਾਂਗੇ, ਬਾਕੀ ਮੈਂ ਬੜੀ ਚੰਗੀ ਜੀ।
ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਇਹੋ ਹੀ ਆ ਵੀ ਕੋਈ ਵੀਰ ਭਰਾ ਆਪਣੀ ਤਸੱਲੀ ਆਣ ਕੇ ਕਰੋ।
ਹਾਂਜੀ ਹਾਂਜੀ।
ਤੇ
ਸਾਰੀਆਂ ਸੂਈਆਂ ਸਵਾਈਆਂ ਵਾ, ਇੱਥੇ ਆ ਕੇ ਤਸੱਲੀ ਕਰਕੇ ਮਰਜ਼ੀ ਨਾਲ ਪਸੰਦ ਕਰਕੇ ਖੜੇ ਹਨਾ।
ਸੂਈਆਂ ਸਵਾਈਆਂ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਾਜੀ।
ਆਹ ਦੇਖ ਸਕਦੇ ਸਾਰੀਆਂ ਸੂਈਆਂ, ਇੱਕ ਵੀ ਨਹੀਂ ਗੱਭਣ। ਆਪਣੀ ਆਓ ਇੱਥੇ ਮਰਜ਼ੀ ਨਾਲ ਪਸੰਦ ਕਰੋ, ਤਸੱਲੀ ਕਰੋ, ਪਸੰਦ ਹੋਵੇ ਤੇ ਲੈ ਜਾਓ, ਨਹੀਂ ਪਸੰਦ ਹੋਵੇ ਤੇ ਇੱਥੇ ਤੇ ਬੱਝੀਆਂ ਹੀ ਆ ਫਿਰ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।